ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਦੇ ਅੰਦਰ ਸਾਨੂੰ ਜਵਾਨੀ ਦੇ ਪਹਿਰ ਵਿੱਚ ਆਣ ਕੇ ਇੱਕ ਹਮ ਸਫ਼ਰ ਮਿਲਦਾ ਹੈ, ਜੀਵਨ ਸਾਥੀ ਮਿਲਦਾ ਹੈ, ਜਿਹਨੂੰ ਪਤੀ ਦਾ ਨਾਮ ਮਿਲ ਜਾਏ ਜਾਂ ਪਤਨੀ ਦਾ ਨਾਮ ਮਿਲ ਜਾਏ। ਮੈਂ ਹਮ ਸਫ਼ਰ ਦੇ ਸੰਬੰਧ ਵਿੱਚ ਦੋ ਚਾਰ ਗੱਲਾਂ ਆਪਣੇ ਭਰਾਵਾਂ ਭੈਣਾਂ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਜਿਉਂਦੇ ਜੀ, ਜਾਣ ਤੋਂ ਬਾਅਦ ਨਹੀਂ ਕਿ ਮੇਰੀ ਪਤਨੀ ਬੜੀ ਚੰਗੀ ਸੀ, ਮੇਰਾ ਪਤੀ ਬੜਾ ਚੰਗਾ ਸੀ। ਜਿਉਂਦੇ ਜੀ ਜੇ ਪਤਨੀ ਚੰਗੀ ਏ ਤੇ ਉਹਦੀ ਕਦਰ ਕਰੋ, ਜੇ ਪਤੀ ਚੰਗਾ ਏ ਤੇ ਉਹਦੀ ਕਦਰ ਕਰੋ। ਘਰ ਦੇ ਅੰਦਰ ਨਿੱਤ ਪ੍ਰਤੀ ਦਾ ਕਲੇਸ਼ ਬਣਾ ਕੇ ਨਾ ਰੱਖੋ। ਇੱਕ ਦੂਜੇ ਦੇ ਨੇੜੇ ਬਿਹਾ ਕਰੋ, ਖਲੋਇਆ ਕਰੋ, ਗੱਲਬਾਤ ਕਰਿਆ ਕਰੋ, ਹਮਦਰਦੀ ਦੇ ਸਾਹ ਭਰਿਆ ਕਰੋ, ਇੱਕ ਦੂਜੇ ਦੀਆਂ ਪਰੇਸ਼ਾਨੀਆਂ ਨੂੰ ਸੁਣਿਆ ਕਰੋ, ਉਹਨਾਂ ਨੂੰ ਵੰਡਾਉਣ ਦਾ ਯਤਨ ਕਰਿਆ ਕਰੋ। ਐਸਾ ਨਹੀਂ ਕਿ ਹੁਣ ਤੇ ਤੁਸੀਂ ਉਹ ਕੰਮ ਕਰ ਨਹੀਂ ਰਹੇ। ਪਤਨੀ ਪਤੀ ਦੇ ਗਲ ਪੈਂਦੀ ਨਜ਼ਰ ਆ ਰਹੀ ਏ ਤੇ ਪਤੀ ਪਤਨੀ ਦੇ ਗਲ ਪੈਂਦਾ ਨਜ਼ਰ ਆ ਰਿਹਾ ਹੈ। ਅੱਜ ਤੇ ਇੱਕ ਦੇ ਹੱਥ ਦੇ ਅੰਦਰ ਡੰਡਾ ਤੇ ਦੂਜੇ ਦੇ ਹੱਥ ਦੇ ਅੰਦਰ ਵੇਲਣਾ ਨਜ਼ਰ ਆ ਰਿਹਾ ਹੈ। ਅੱਜ ਤੇ ਤੁਸੀਂ ਆਪਣੇ ਬੋਲਾਂ ਨੂੰ ਬੰਬ ਬਣਾ ਬਣਾ ਕੇ ਇੱਕ ਦੂਜੇ ਦੇ ਉੱਤੇ ਪਰਤਵਾਂ ਵਾਰ ਕਰਦੇ ਨਜ਼ਰ ਪੈ ਰਹੇ ਹੋ, ਪਰ ਜਦੋਂ ਚਲੇ ਜਾਣਾ ਹੈ ਨਾ, ਉਦੋਂ ਤੁਹਾਨੂੰ ਉਹਨਾਂ ਦੀ ਲੋੜ ਮਹਿਸੂਸ ਹੋਏਗੀ। ਉਦੋਂ ਸਮਝ ਪਏਗੀ ਕਿ ਪਤਨੀ ਕੀ ਹੁੰਦੀ ਹੈ ਤੇ ਪਤੀ ਕੀ ਹੁੰਦਾ ਹੈ। ਤੋ ਖੈਰ, ਮੈਂ ਆਪਣੇ ਇਸ ਵਿਸ਼ੇ ਦੇ ਨਾਲ ਸੰਬੰਧਿਤ ਗੱਲਾਂ ਕਰਾਂ। ਜਿਉਂਦੇ ਜੀ ਹਮ ਸਫ਼ਰ ਦੀ ਕਦਰ ਕਰੋ, ਨਹੀਂ ਤੇ ਜਾਣ ਤੋਂ ਬਾਅਦ ਕੇਵਲ ਪਛਤਾਵਾ ਹੀ ਪੱਲੇ ਰਹੇਗਾ ਕਿ ਮੈਂ ਕਦਰ ਕਰ ਨਹੀਂ ਸਕਿਆ, ਮੇਰੇ ਕੋਲ ਸਮਾਂ ਸੀ, ਮੈਂ ਪਹਿਚਾਣ ਨਹੀਂ ਸਕਿਆ ਤੇ ਕਦਰ ਕਰ ਨਹੀਂ ਸਕਿਆ। ਨੰਬਰ ਦੋ, ਹਮ ਸਫ਼ਰ ਦੇ ਨਾਲ ਹੀ ਤੁਹਾਡੀ ਸਰਦਾਰੀ ਹੈ, ਭਾਵੇਂ ਪਤਨੀ ਦੀ ਸਰਦਾਰੀ ਹੈ ਤੇ ਭਾਵੇਂ ਪਤੀ ਦੀ ਸਰਦਾਰੀ ਹੈ, ਭਾਵੇਂ ਬੰਦੇ ਦੀ ਸਰਦਾਰੀ ਹੈ ਤੇ ਭਾਵੇਂ ਜਨਾਨੀ ਦੀ ਸਰਦਾਰੀ ਹੈ। ਉਹ ਹਮ ਸਫ਼ਰ ਦੀ ਸਰ ਹਮ ਸਫ਼ਰ ਦੇ ਹੋਣ ਦੇ ਨਾਲ ਤੁਹਾਡੀ ਘਰ ਦੇ ਅੰਦਰ ਸਰਦਾਰੀ। ਜਿਸ ਦਿਨ ਦੋਵਾਂ ਦੇ ਵਿੱਚੋਂ ਇੱਕ ਚਲਾ ਗਿਆ, ਸਮਝ ਲਓ ਕਿ ਤੁਹਾਡੀ ਸਰਦਾਰੀ ਉਸੇ ਵਕਤ ਚਲੀ ਗਈ। ਇੱਕ ਮੈਂ ਗੱਲ ਕਵਾਂ, ਇੱਕ ਬੰਦਾ ਹੁੰਦਾ ਹੈ, ਇਲਾਕੇ ਦਾ ਐਮ ਐਲ ਏ ਹੈ ਜਾਂ ਮੰਤਰੀ ਹੈ ਜਾਂ ਸੀ ਐਮ ਹੈ, ਪਰ ਜਦੋਂ ਉਹਦੇ ਕੋਲ ਵਜ਼ਾਰਤ ਨਹੀਂ ਰਹਿੰਦੀ, ਮੰਤਰੀ ਪਦ ਨਹੀਂ ਰਹਿੰਦਾ, ਜਦੋਂ ਮੰਤਰੀ ਪਦ ਹੁੰਦਾ ਹੈ ਉਹ ਕਾਲਰ ਚੁੱਕ ਚੁੱਕ ਕੇ ਤੁਰਦਾ ਹੈ, ਉਹਦੇ ਨਾਲ ਫੋਰਸ ਵੀ ਚੱਲਦੀ ਹੈ, ਉਹਦੀਆਂ ਗੱਲਾਂ ਬਾਤਾਂ ਸੁਣਨ ਲਈ ਆਮ ਲੋਕ ਇਕੱਠੇ ਵੀ ਹੁੰਦੇ ਨੇ। ਉਹ ਦੌਰੇ 'ਤੇ ਆਉਂਦਾ ਹੈ, ਸੌ, ਪੰਜਾਹ, ਪੰਜ ਸੌ, ਹਜ਼ਾਰ ਲੋਕ ਇਕੱਠੇ ਹੋ ਜਾਂਦੇ ਨੇ। ਪਰ ਜਦੋਂ ਉਹ ਕੁਛ ਨਹੀਂ ਰਹਿੰਦਾ, ਜਦੋਂ ਰਾਜ ਖੁੱਸ ਜਾਂਦਾ ਹੈ, ਉਦੋਂ ਉਹ ਗਊਸ਼ਾਲਾ ਦੀ ਗਊ ਦੀ ਤਰ੍ਹਾਂ ਆਮ ਹੀ ਗਲੀਆਂ ਦੇ ਅੰਦਰ ਘੁੰਮਦਾ ਨਜ਼ਰ ਪੈਂਦਾ, ਕੋਈ ਉਹਦੀ ਪੁੱਛ ਪੜਤਾਲ ਨਹੀਂ ਰਹਿੰਦੀ। ਕਿਉਂ? ਕਿਉਂਕਿ ਰਾਜ ਖੁੱਸ ਗਿਆ। ਜਿਸ ਦਿਨ ਤੁਹਾਡਾ ਹਮ ਸਫ਼ਰ ਜ਼ਿੰਦਗੀ ਦੇ ਵਿੱਚ ਨਾ ਨਾ ਰਿਹਾ, ਉਸ ਮੰਤਰੀ ਵਰਗੀ ਹਾਲਾਤ ਹੋ ਜਾਂਦੀ ਹੈ, ਤੁਹਾਡਾ ਰਾਜ ਖੁੱਸ ਜਾਂਦਾ ਹੈ ਘਰ ਵਿੱਚੋਂ। ਤੁਸੀਂ ਇਸ ਤਰ੍ਹਾਂ ਹੀ ਹੋ ਜਿਵੇਂ ਤੁਹਾਡੀ ਅੱਜ ਕੋਈ ਲੋੜ ਨਹੀਂ ਰਹੀ। ਰਹੋਗੇ ਘਰ ਵਿੱਚ, ਰਹੋਗੇ ਸਮਾਜ ਵਿੱਚ, ਪਰ ਤੁਹਾਡਾ ਹਮ ਸਫਰ ਨਹੀਂ ਰਿਹਾ। ਇਸ ਕਰਕੇ ਅੱਜ ਤੁਹਾਡਾ ਨਾ ਰਾਜ ਚਲਾ ਗਿਆ, ਤੁਹਾਡੀ ਗੱਦੀ ਚਲੀ ਗਈ। ਤੇ ਜਦੋਂ ਗੱਦੀ ਚਲੀ ਜਾਂਦੀ ਹੈ, ਉਹਦੇ ਨਾਲ ਮਾਣ ਸਨਮਾਨ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਵਰਗਾ ਮਾਣ ਸਨਮਾਨ ਨਹੀਂ ਰਹਿੰਦਾ। ਜੋ ਮੰਤਰੀ ਹੁੰਦਿਆਂ ਸੀ ਅੱਜ ਨਹੀਂ ਹੈ, ਜੋ ਹਮ ਸਫਰ ਦੇ ਹੁੰਦਿਆਂ ਸੀ ਅੱਜ ਨਹੀਂ ਹੈ। ਭਾਵੇਂ ਪਰਿਵਾਰ ਤੁਹਾਡਾ ਹੀ ਹੈ, ਧੀਆਂ ਤੁਹਾਡੀਆਂ ਨੇ, ਨੂੰਹਾਂ ਤੁਹਾਡੀਆਂ ਨੇ, ਪੁੱਤ ਪੋਤਰੇ ਤੁਹਾਡੇ ਨੇ, ਪਰ ਪਹਿਲਾਂ ਵਰਗਾ ਰਾਜ, ਮਾਣ, ਇੱਜ਼ਤ, ਸਤਿਕਾਰ ਅੱਜ ਨਹੀਂ ਰਿਹਾ। ਜ਼ਿੰਦਗੀ ਦੇ ਦਿਨ ਗੁਜ਼ਾਰਦਿਆਂ ਤੁਸੀਂ ਬਹੁਤ ਵਾਰ ਹਾਰੇ ਹੋਵੋਗੇ, ਬਹੁਤ ਵਾਰ ਰੋਏ ਹੋਵੋਗੇ, ਬਹੁਤ ਵਾਰ ਘਬਰਾਏ ਹੋਵੋਗੇ, ਬਹੁਤ ਵਾਰ ਹੌਕੇ ਭਰੇ ਹੋਣਗੇ, ਝੋਰੇ ਭਰੇ ਹੋਣਗੇ, ਪਰ ਹਮ ਸਫਰ ਦਾ ਮੋਢਾ ਹੈ ਨਾ ਜਿਹੜਾ, ਉਹ ਤੁਹਾਨੂੰ ਧੀਰਜ ਦਿੰਦਾ ਹੈ। ਹਮ ਸਫਰ ਦੇ ਬੋਲ ਜ਼ਖਮ ਦੇ ਉੱਤੇ ਮਲਮ ਤੇ ਪੱਟੀ ਦਾ ਕੰਮ ਕਰਦੇ ਨੇ। ਹਮ ਸਫਰ ਦਾ ਮੋਢਾ ਵਰਤ ਕੇ ਤੁਹਾਨੂੰ ਸਕੂਨ ਮਿਲ ਜਾਂਦਾ ਹੈ। ਕਿਉਂ? ਇੱਕ ਮੋਢਾ ਤੇ ਹੈ ਨਾ ਮੈਂ ਜਿਹਦੇ ਉੱਤੇ ਸਿਰ ਰੱਖ ਕੇ ਆਪਣਾ ਰੋਣਾ ਰੋ ਸਕਦਾ, ਆਪਣਾ ਦੁੱਖੜਾ ਰੋ ਸਕਦਾ, ਮੈਂ ਦਿਲ ਦੀ ਗੱਲ ਕਹਿ ਸਕਦਾ, ਮੇਰੀ ਗੱਲ ਸੁਣਨ ਵਾਲਾ ਕੋਈ ਹੈ। ਤੇ ਜਿੱਦਣ ਹਮ ਸਫਰ ਨਾ ਨਾ ਹੋਇਆ, ਉਦਣ ਤੁਹਾਨੂੰ ਉਸ ਮੋਢੇ ਦੀ ਕਦਰ ਦਾ ਪਤਾ ਲੱਗੇਗਾ। ਉਸ ਦਿਨ ਸਮਝ ਪਏਗੀ ਕਿ ਅੱਜ ਮੇਰੇ ਅੰਦਰ ਦੀ ਗੱਲ ਮੈਂ ਕਵਾਂ ਕਿਹਦੇ ਕੋਲ ਤੇ ਮੈਂ ਰੋਵਾਂ ਕਿਹਦੇ ਕੋਲ ਤੇ ਮੈਨੂੰ ਧੀਰਜ ਕੌਣ ਦੇਵੇ। ਉਸ ਦਿਨ ਤੁਹਾਨੂੰ ਪਤਾ ਲੱਗੇਗਾ। ਇਹ ਗੱਲ ਦੁਨੀਆ ਦੇ ਅੰਦਰ ਕਹਿਣ ਵਾਲਾ ਇੱਕ ਨਹੀਂ, ਬਹੁਤ ਸਾਰੇ ਲੋਕ ਮਿਲ ਜਾਣਗੇ ਕਿ ਕੋਈ ਗੱਲ ਨਹੀਂ, ਜ਼ਿੰਦਗੀ ਹੈ, ਚੱਲਦਾ ਸਫ਼ਰ ਹੈ, ਵੇਖੋ ਜੀ ਆਉਣਾ ਜਾਣਾ ਤੇ ਬਣਿਆ ਹੀ ਹੈ। ਪਰ ਸੱਚਾ ਬੋਲ, ਹਮਦਰਦੀ ਦਾ ਬੋਲ ਕੇਵਲ ਹਮ ਸਫਰ ਦੇ ਕੋਲੋਂ ਹੀ ਮਿਲਦਾ ਹੈ। ਤੁਸੀਂ ਘਾਟਾ ਖਾ ਕੇ ਆ ਗਏ, ਘਰ ਆ ਗਏ, ਘਬਰਾਇਆ ਹੋਇਆ ਚਿਹਰਾ ਲੈ ਕੇ ਆਏ, ਉਤਰਿਆ ਚਿਹਰਾ ਲੈ ਕੇ ਆਏ। ਹਮ ਸਫਰ ਨੇ ਪੁੱਛਿਆ ਵੀ ਗੱਲ ਕੀ ਹੋਈ? ਤੁਸੀਂ ਦੱਸਿਆ ਵੀ ਆਹ ਨੁਕਸਾਨ ਹੋਇਆ। ਉਹਨੇ ਮੋਢਾ ਦਿੱਤਾ, ਤੁਸੀਂ ਮੋਢੇ ਤੇ ਸਿਰ ਰੱਖਿਆ, ਤੁਸੀਂ ਹੌਕੇ ਭਰੇ ਰੋਏ, ਤੇ ਅਗਲੇ ਨੇ, ਹਮ ਸਫਰ ਨੇ ਤੁਹਾਡੇ ਹੰਝੂ ਪੋਂਛਦਿਆਂ ਹੋਇਆਂ ਇੱਕ ਗੱਲ ਕਹੀ, ਤਾਂ ਕੀ ਹੋਇਆ, ਮੈਂ ਤੁਹਾਡੇ ਨਾਲ ਹਾਂ, ਪਤਨੀ ਜਾਂ ਪਤੀ, ਮੈਂ ਤੁਹਾਡੇ ਨਾਲ ਹਾਂ, ਘਬਰਾਉਣ ਦੀ ਕੀ ਲੋੜ ਹੈ, ਕੋਈ ਗੱਲ ਨਹੀਂ, ਜੇ ਆਪਾਂ ਪਹਿਲਾਂ ਇਕੱਠਿਆਂ ਨੇ ਸਫ਼ਰ ਤੈਅ ਕਰਕੇ ਕੁਝ ਬਣਾ ਲਿਆ ਸੀ, ਥੋੜ੍ਹਾ ਬਹੁਤਾ ਨੁਕਸਾਨ ਹੋਇਆ, ਝੱਲ ਲਵਾਂਗੇ, ਮੈਂ ਹਰ ਵਕਤ ਤੁਹਾਡੇ ਨਾਲ ਖਲੋਤੀ ਹਾਂ ਜਾਂ ਖਲੋਤਾ ਵਾਂ। ਖੈਰ, ਇਹ ਬੋਲ ਤੁਹਾਡੇ ਡੂੰਘੇ ਤੋਂ ਡੂੰਘੇ ਜ਼ਖਮ ਨੂੰ ਵੀ ਭਰਨ ਵਾਸਤੇ ਤਿਆਰ ਨੇ। ਇਹ ਐਸੀ ਦਵਾਈ ਹੈ ਜਿਹੜੀ ਦਵਾਈ ਕਿਸੇ ਮੁੱਲ ਦੇ ਬਦਲੇ ਨਹੀਂ ਮਿਲਦੀ, ਬਾਜ਼ਾਰ ਵਿੱਚੋਂ ਨਹੀਂ ਮਿਲਦੀ, ਕਿਸੇ ਹੋਰ ਬਦਲ ਦੇ ਬਦਲੇ ਨਹੀਂ ਮਿਲਦੀ। ਗਰੀਬੀ ਵਿੱਚ, ਅਮੀਰੀ ਵਿੱਚ, ਬਿਮਾਰੀ ਵਿੱਚ, ਦੁੱਖਾਂ ਵਿੱਚ, ਹੌਕਿਆਂ ਵਿੱਚ, ਝੋਰਿਆਂ ਵਿੱਚ, ਦਰਦਾਂ ਵਿੱਚ, ਹਰ ਸਮੇਂ ਦੇ ਉੱਤੇ ਜੇ ਕੋਈ ਤੁਹਾਡਾ ਸੱਚਾ ਸਾਥੀ ਹੈ ਨਾ, ਉਹ ਮਾਂ ਏ, ਪਿਓ ਵੇ, ਪਤਨੀ ਏ ਤੇ ਪਤੀ ਏ।
ਔਰ ਜੇ ਮੈਂ ਹੋਰ ਗੱਲ ਕਰਾਂ ਤੇ ਮਾਂ-ਬਾਪ ਨਾਲੋਂ ਵੀ ਪਹਿਲਾਂ ਤੁਹਾਡੀ ਪਤਨੀ ਜਾਂ ਪਤੀ ਖਲੋਤਾ ਤੁਹਾਡੇ ਨਾਲ ਮਿਲਦਾ ਹੈ। ਹਰ ਮੌਕੇ ਦੇ ਉੱਤੇ ਤੁਹਾਡੇ ਨਾਲ ਲੜਨ ਲਈ, ਮਰਨ ਲਈ, ਦੁੱਖ ਭੋਗਣ ਲਈ ਤਿਆਰ ਮਿਲਦਾ, ਉਹ ਤੁਹਾਡਾ ਹਮ ਸਫਰ ਹੁੰਦਾ ਹੈ। ਬਾਕੀ ਸਮਾਜ ਵਿੱਚੋਂ, ਸ਼ਰੀਕੇ ਵਿੱਚੋਂ, ਬਰਾਦਰੀ ਵਿੱਚੋਂ, ਰਿਸ਼ਤੇਦਾਰੀ ਵਿੱਚੋਂ, ਮਿੱਤਰਤਾ ਵਿੱਚੋਂ ਜੇ ਕੋਈ ਤੁਹਾਡੀ ਬਾਂਹ ਫੜ ਵੀ ਲਵੇ, ਸਹਾਰਾ ਦੇ ਵੀ ਦਵੇ, ਤੇ ਬੜੀ ਵੱਡੀ ਅਹਿਸਾਨ ਦੀ ਪੰਡ ਉਹ ਤੁਹਾਡੇ ਸਿਰ ਤੇ ਰੱਖ ਦਿੰਦਾ ਹੈ। ਫਲਾਣੇ ਵਕਤ ਮੈਂ ਤੇਰੀ ਬਾਂਹ ਫੜੀ ਸੀ, ਯਾਦ ਹੈ ਨਾ? ਮੈਂ ਤੇਰੀ ਬਾਂਹ ਨਾ ਫੜਦਾ ਤੇ ਖਬਰੇ ਤੇਰਾ ਹਸ਼ਰ ਕੀ ਹੁੰਦਾ। ਮੈਂ ਤੇਰਾ ਭਲਾ ਨਾ ਕਰਦਾ, ਮਦਦ ਨਾ ਕਰਦਾ ਤੇ ਤੂੰ ਸ਼ਾਇਦ ਮਾਰੀ ਜਾਂਦਾ, ਜਿਉਂਦਾ ਹੀ ਨਾ ਹੁੰਦਾ। ਇੱਕ ਹਮ ਸਫਰ ਹੈ ਜਿਹੜਾ ਨਾਲ ਵੀ ਚੱਲਦਾ ਹੈ, ਦੁੱਖ ਵੀ ਸਹਾਰਦਾ ਹੈ, ਪੀੜਾ ਵੀ ਸਹਿਣ ਕਰਦਾ ਹੈ, ਪਰ ਉਹ ਕਹਿੰਦਾ ਨਹੀਂ ਕਿ ਮੈਂ ਤੇਰੇ ਬਦਲੇ, ਉਹ ਕਹਿੰਦਾ ਤੇਰੀ ਮੇਰੀ ਜ਼ਿੰਦਗੀ ਦਾ ਫਰਕ ਕਿਹੜੀ ਗੱਲ ਦਾ ਹੈ, ਮੈਂ ਆਪਣੇ ਵਾਸਤੇ ਕੀਤਾ, ਮੈਂ ਤੇਰੇ ਵਾਸਤੇ ਨਹੀਂ ਕੀਤਾ। ਬਾਕੀ ਜੇ ਸਹਾਰਾ ਦੇਣਗੇ ਤੇ ਉਹ ਸਹਾਰਾ ਕੋਈ ਸਮੇਂ ਦਾ ਹੋਏਗਾ, ਉਹਦੇ ਬਦਲੇ ਅਹਿਸਾਨ ਸੁਣਾਉਣਗੇ, ਬੜਾ ਕੁਝ ਗੱਲਾਂ ਬਾਤਾਂ ਸੁਣਾਉਣਗੇ, ਪਰ ਹਮ ਸਫਰ ਕਦੀ ਗੱਲਬਾਤ ਨਹੀਂ ਸੁਣਾਉਂਦਾ। ਅਖੀਰ ਤੇ ਇੱਕ ਗੱਲ ਕਵਾਂ, ਤੁਸੀਂ ਆਪਣੇ ਘਰ ਦੇ ਰਾਜੇ ਹੋ, ਚਾਹੇ ਔਰਤ ਹੈ ਚਾਹੇ ਮਰਦ ਹੈ, ਤੁਹਾਡਾ ਹਮ ਸਫਰ ਬਰਕਰਾਰ ਰਵੇ। ਅਰਦਾਸ ਕਰਾਂਗਾ ਵਾਹਿਗੁਰੂ ਬਰਕਰਾਰ ਰਹਿਣ ਸਾਰਿਆਂ ਦੇ ਹਮ ਸਫਰ, ਪਰ ਹਮ ਸਫਰ ਦੀ ਕਦਰ ਕਰੋ, ਜਿਉਂਦੇ ਜੀ ਕਰੋ, ਇੱਜ਼ਤ ਨੂੰ ਪਹਿਚਾਨੋ, ਇੱਜ਼ਤ ਕਰੋ, ਤਾਂ ਕਿ ਉਹਦੇ ਜਾਣ ਤੋਂ ਬਾਅਦ ਤੁਹਾਨੂੰ ਪਛਤਾਉਣਾ ਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।